ਇੱਕ ਤਾਂ ਉੱਪਰੋਂ ਠੰਡ ਹੋ ਰਹੀ ਹੈਗੀ ਇੰਨੀ, ਇੱਕ ਗੋਹਾ ਠਰਿਆ ਪਿਆ ਹੈਗਾ ਜਮੀ। ਪਹਿਲਾਂ ਤੜਕੇ ਸਿੱਟਿਆ, ਹੁਣ ਪੱਥਣਾ ਪੈਂਦਾ ਹੈਗਾ। ਸਾਰਾ ਦਿਨ ਨੀ ਕੰਮ ਮੁੱਕਦੇ ਹੈਗੇ। ਆਏ ਹਾਏ, ਪੱਥਿਆ ਕਿਹੜਾ ਜਾਂਦਾ, ਬੈਠਿਆ ਕਿਹੜਾ ਜਾਂਦਾ, ਗੋਡਿਆਂ 'ਚ ਢਿੱਡ ਕਿਹੜਾ ਆਉਂਦਾ।
ਚਾਚੀ।
ਹਾਂ।
ਥੋੜੇ ਜਿਹੇ ਦੋ ਕੁ ਪਾਥੀਆਂ ਦੇ ਦੇ।
ਨੀ ਤੇਰਾ ਰੋਜ਼ ਦੀ ਕੰਮ ਹੋ ਰਿਹਾ ਹੈਗਾ, ਕਦੇ ਪਾਥੀਆਂ ਮੰਗਣ ਆ ਜਾਂਦੀ ਹੈਗੀ ਤੂੰ, ਕਦੇ ਗੰਢੇ ਮੰਗਣ ਆ ਜਾਂਦੀ ਹੈਗੀ, ਕਦੇ ਤੂੰ ਆਟਾ ਮੰਗਣ ਆ ਜਾਂਦੀ ਹੈਗੀ। ਤੁਹਾਡੇ ਘਰੇ ਕੁਛ ਵੀ ਨਹੀਂ ਹੈਗਾ?
ਚਾਚੀ, ਮੈਂ ਤੇਰੇ ਮੋੜ ਤਾਂ ਜਾਨੀ ਆਉਂਦੀ ਫਿਰ ਮੈਂ।
ਫਿਰ ਮੰਗਣੇ ਕਦੋਂ ਨਹੀਂ ਹੁੰਦੀ ਜਦੋਂ ਮੋੜ ਨਹੀਂ ਹੁੰਦਾ?
ਫਿਰ ਜੇ ਚੀਜ਼ ਹੈ ਜੇ ਲਿਆਤੀ ਫਿਰ ਦੇ ਜੂੰਗੀ ਮੈਂ, ਫਿਰ ਕੀ ਹੋ ਗਿਆ ਦੇ ਦੇਂਗੀ।
ਪਾਥੀਆਂ ਪੱਥਣੇ ਗਈ ਸੌਖੀਆਂ ਨੇ?
ਫਿਰ ਮੈਂ ਵੀ ਤੇ ਦੇ ਕੇ ਜਾਊਂਗੀ, ਮੈਂ ਕਿਹਾ ਤੂੰ ਮੰਗ ਰਹੀ ਧਾਰੀਆਂ ਮੰਗ ਰਹੀ ਆ।
ਕੀ ਤੇਰਾ ਬਾਪ ਉਰੇ ਮੈਂ ਮੰਨ ਕੇ ਗਿਆ ਕਿੱਲੇ ਤੇ?
ਗਾਹੀਂ ਗਾਂ ਤੂੰ ਤਾਂ ਬਹੁਤ ਬੋਲਦੀ ਹੋ, ਗਾਹੀਂ ਗਾਂ ਵਧੀਆ ਨੇ, ਮੈਂ ਤੈਨੂੰ ਚਾਰ ਪਾਥੀਆਂ ਮੰਗੇ ਤੇ ਆਹ ਕੁਛ ਤੈਨੂੰ ਤੈਨੂੰ ਬੋਲ।
ਕਦੇ ਐ ਤਾਂ ਕਿਹਾ ਨਹੀਂ ਹੈਗਾ ਵੀ ਲੈ ਸੱਚ ਤੇਰੇ ਨਾਲ ਗੋਫ ਦਾ ਵੀ ਇੰਨਾ ਇਕੱਠਾ ਹੋਇਆ ਪਿਆ ਹੈਗਾ। ਕਦੇ ਚਾਰ ਪਾਥੀਆਂ ਥਲਾਈਆਂ ਨਹੀਂ ਹੈਗੀਆਂ ਤੈਂ, ਤੀਜੇ ਦਿਨ ਪਾਥੀਆਂ ਮੰਗਣ ਆ ਜਾਂਦੀ ਹੈਗੀ।
ਚਾਚੇ ਦੇ ਨਹੀਂ ਹੁੰਦੀ, ਤੈਨੂੰ ਨਹੀਂ ਦੇਣੇ ਤੂੰ ਜਵਾਬ ਦੇ ਭਾਈ ਹੈ ਹੀ ਨਹੀਂ। ਤੂੰ ਇੰਨਾ ਕੁ ਤੈਨੂੰ ਕੁਛ ਬੋਲਣ ਨੂੰ ਤਾਂ ਤੈਨੂੰ ਕਹੀ ਨਹੀਂ ਸੀ ਵੀ ਇੰਨਾ ਕੁਛ ਬੋਲ ਤੂੰ।
ਨਹੀਂ ਫਿਰ ਹੋਰ ਕੀ ਕਰਾਂ ਮੈਂ? ਤੂੰ ਤਾਂ ਤੀਜੇ ਦਿਨ ਤਾਂ ਫਿਰ ਮੰਗਣ ਆ ਜਾਂਦੀ ਹੈਗੀ।
ਤੀਜੇ ਦਿਨ ਦੀ ਕੀ ਗੱਲ ਆ ਮਾ- ਚਾਚੀ, ਅੱਜ ਸਿਲੰਡਰ ਮੁੱਕ ਗਿਆ ਤਾਂ ਤੁਰਤ ਤੇ ਤਾਂ ਮੈਂ ਤੇ ਤੇਰੇ ਦੋ ਪਾਥੇ ਮੰਗਣ ਆ ਗਈ, ਨਹੀਂ ਮੈਨੂੰ ਕੀ ਜ਼ਰੂਰਤ ਆ ਤੇ ਪਾਥੇ ਮੰਗਣ ਦੀ।
ਨਹੀਂ ਉਹ ਤੈਨੂੰ ਪਤਾ ਸੀ ਸਿਲੰਡਰ ਮੁੱਕੂਗਾ, ਫਿਰ ਤੂੰ ਪਹਿਲਾਂ ਭਰਾ ਲਿਆ ਕਰ ਸਿਲੰਡਰ।
ਉਹ ਭਾਈ ਨਹੀਂ ਆਇਆ ਹੈਗਾ, ਨਹੀਂ ਤੇ ਭਰਾ ਲਾਂਦੀ।
ਆ ਤੇਰੇ ਖਾਸਮ ਨੂੰ ਕਹੇਗਾ ਸਰ ਨਸ਼ਾ ਨਾਲ ਰੱਜਾ ਬੀਆਂ ਚ ਫਿਰੀ ਜਾਂਦਾ ਗਾ, ਉਹਨੂੰ ਕਹਦੇਗਾ ਸਿਲੰਡਰ ਭਰਾ ਕੇ ਦੇ ਦੇ ਕੇ ਮੈਨੂੰ।
ਜੇ ਚਾਚੀ ਉਹ ਚੱਜ ਦਾ ਹੋਵੇ ਕਾਹਨੂੰ ਕਹਾਵਾਂ ਕਿਸੇ ਤੋਂ ਮੈਂ ਮੈਂ ਤਾਂ ਕਿਸੇ ਤੋਂ ਨਾ ਕਹਾਵਾਂ ਮੈਂ, ਜੋ ਚੱਜ ਦਾ ਹੋਵੇ। ਫਿਰ ਇੱਕ ਥੱਲੇ
ਨਹੀਂ ਭੈਣੇ, ਮੈਥੋਂ ਨਹੀਂ ਤੇ ਨਹੀਂ ਹੈਗੇ ਪਾਥੇ ਪੁੱਥੇ, ਜਾ ਆਪਦੇ ਘਰੇ ਕੰਮ ਕਰ ਜਾ ਕੇ।
ਫਿਰ ਇੱਕ ਥੱਲੇ ਨੀਵੀਂ ਆ ਗਈ। ਕੋਈ ਨਾ ਚਾਚੀ, ਤੈਨੂੰ ਕਿਹੜਾ ਕਦੇ ਲੋੜ ਨਹੀਂ ਪਊਗੀ, ਤੂੰ ਕਿਹੜਾ ਕਦੇ ਚੀਜ਼ ਦੀ ਲੋੜ ਨਹੀਂ ਆਉਂਦੀ ਹੈਗੀ।
ਜਿੱਦੇ ਮੈਨੂੰ ਚੱਲ ਜਿੱਦੇ ਮੈਨੂੰ ਲੋੜ ਪਊਗੀ ਤੂੰ ਨਾ ਦੇਈਂ ਮੈਨੂੰ ਬਸ।
ਚੱਲ ਠੀਕ, ਕੋਈ ਨਾ ਚਾਚੀ।
ਆਪਦਾ ਕੰਮ ਕਰ, ਘਰੇ ਜਾ ਆਪਦੇ।
ਠੀਕ ਆ, ਕੋਈ ਨਾ।
ਤੀਜੇ ਦਿਨ ਆ ਜਾਂਦੀ ਹੈਗੀ ਮੂੰਹ ਚੱਕ ਕੇ, ਕਦੇ ਆਟਾ ਦੇ ਦੇ ਮਾ ਚਾਚੀ, ਕਦੇ ਗੰਢੇ ਦੇ ਦੇ ਚਾਚੀ, ਕਦੇ ਆਲੂ ਦੇ ਦੇ ਚਾਚੀ, ਕਦੇ ਪਾਥੀਆਂ ਦੇ ਲੈ ਤੇ ਪਾਥੀਆਂ ਵੀ ਮੰਗ। ਨਾ ਗੋਹਾ ਚੱਕ ਲਿਆ ਕਰ ਤੂੰ ਕਿਸੇ ਦਾ, ਪਾਥੀਆਂ ਪੱਥ ਲਿਆ ਕਰ ਤੂੰ।
ਨਾ ਚਾਚੀ, ਤੈਨੂੰ ਇੰਨਾ ਕੁਛ ਬੋਲਣ ਨੂੰ ਕਿਹਾ ਸੀ ਮੈंने ਜਿਹੜਾ ਤੂੰ ਬੋਲ ਰਹੀ ਆ?
ਨਹੀਂ ਹੋਰ ਕੀ ਕਰਾਂ ਫਿਰ ਮੈਂ? ਤੂੰ ਤੀਜੇ ਦਿਨ ਆ ਜਾਂਦੀ ਹੈ, ਕਦੇ ਕੁਛ ਮੰਗਣ, ਕਦੇ ਕੁਛ ਮੰਗਣਾ।
ਨਾ ਤੂੰ ਗਾਹੀਂ ਗਾਂ ਬੋਲੇ ਤੇ ਕਿੰਨਾ ਕੁਛ ਬੋਲ ਗਈ ਤੂੰ, ਤੇ ਪਾਥੀ ਨਹੀਂ ਦੇ ਤੂੰ ਜਵਾਬ ਦੇ ਦੇ, ਮੈਂ ਨਹੀਂ ਦਿੰਦੀ ਹੈਗੀ।
ਨਾ ਸੌਦਾ ਪੱਤਾ ਤੇਰਾ ਬਾਪ ਸਿੱਟ ਕੇ ਜਾਂਦਾ ਹੈ ਸਾਡੇ ਘਰੇ?
ਫਿਰ ਮੈਂ ਦੇ ਕੇ ਨੀ ਜਾਂਦੀ ਹੈਗੀ, ਤੇਰਾ ਮੋੜ ਕੇ ਜਾਂਦੀ ਹੈਗੀ।
ਫਿਰ ਤੈਨੂੰ ਹੋਰ ਕੋਈ ਘਰ ਨਹੀਂ ਆਉਂਦਾ ਹੈਗਾ?
ਜੇ ਫੇਰ ਕਿਉਂ ਕਿ ਤੇਰੇ ਆਨੀ ਆ ਮੈਂ।
ਮੈਂ ਤੇਰੇ ਕਦੇ ਆਈ ਆ ਕਾਸੇ ਨੂੰ?
ਕਿਉਂ ਨਹੀਂ ਆਉਂਦੀ ਹੈਗੀ? ਹਰ ਇੱਕ ਚੀਜ਼ ਮੈਂ ਤੂੰ ਆਇਆ ਨਹੀਂ ਮੈਂ ਤੇ ਚਾਚੀ ਤੂੰ ਕਿ ਝੂਠ ਬੋਲਦੀ ਵੀ ਤੂੰ ਆਈ ਨਹੀਂ ਹੈਗੀ। ਇਹ ਤੂੰ ਮੈਂ ਜੇ ਤਾਂ ਹੀ ਤਾਂ ਕੀ ਚੜਦੀ ਚਾਚੀ ਮੈਂ ਤੇਰੇ?
ਮੈਂ ਤੇਰੇ ਕਾਸ ਨੂੰ ਨਹੀਂ ਆਈ, ਤੂੰ ਤਾਂ ਹੀ ਤਾਂ ਚੜਦੀ ਹੋਣੀ ਹੈਗੀ। ਤੂੰ ਬ- ਕਰ ਮੈਂ ਕਰ ਆਪਦਾ ਜਾ ਕੇ, ਮੈਂ ਕੁੱਤਣੀ ਚ ਹੱਥ ਪਾ ਲੂੰ ਤੇਰੇ ਨਹੀਂ ਫਿਰ।
ਲੈ ਮੈਂ ਤੈਨੂੰ ਕੁਛ ਕਿਹਾ? ਤੇਰੇ ਵੱਡੇ ਲਿਹਾਜ਼ ਕਰ ਰਹੇ ਤੇ ਮੈਂ ਤੂੰ ਬੋਲੀ ਜਾ ਰਹੀ, ਤੂੰ ਮੇਰੇ ਗਾਹਾਂ ਹੀ ਗਾਹਾਂ ਪਾਦੀ ਆ ਰਹੀ ਹੈ ਕੁੱਤੇ ਜੇ ਮਾਰ ਤੇ ਮੈਂ ਹੋਰ ਕਿਸੇ ਨੂੰ ਆਈ ਕਿਹਾ ਵੀ ਨਹੀਂ ਪਾਥੇ ਦੇਣੇ ਤੂੰ ਨਾ ਦੇ ਚਾਚੀ, ਤੂੰ ਮੇਰੇ ਗਾਹੀਂ ਗਾਹਾਂ ਪਤੀ ਦੀ ਤੂੰ ਮੈਨੂੰ।
ਕੀ ਮੈਂ ਕਹੀਂ ਕਹਾਂ ਬਾਤੇ ਨਾ ਤੂੰ ਘਰੇ ਆ ਰਹੀ ਨਾ ਤੂੰ ਮੈਨੂੰ ਮੈਨੂੰ ਮੰਦਾ ਚੰਗਾ ਬੋਲਦੀ ਹੈਗੀ।
ਮੰਦੇ ਤੇ ਤੂੰ ਨਹੀਂ ਬੋਲ ਰਹੀ ਹੈਗੀ ਮੈਨੂੰ।
ਮੈਂ ਕੀ ਬੋਲਿਆ ਤੈਨੂੰ?
ਹੋਰ ਨਾ ਕਹਿ ਰਹੀ ਆ।
ਤੀਜੇ ਦਿਨ ਆਏ ਨਾ ਹੋਰ ਆਏ ਨਹੀਂ ਆ।
ਚਾਹ ਦੇ ਚੰਬਲ, ਤੂੰ ਕੰਮ ਕਰ ਵਾ ਕਰੇ ਜਾ ਕੇ ਭੱਜ।
ਚੰਬੜੀ ਮੈਂ।
ਮੈਂ ਤਾਂ ਕਹੀ ਗਈ ਨਾ, ਤੂੰ ਚੁੱਪ ਕਰ ਜੂਗੀ, ਚੁੱਪ ਕਰ ਜੂਗੀ, ਤੂੰ ਤਾਂ ਹੀ ਤਾਂ ਚੜੀ ਨਹੀਂ ਹਰਦੀ ਨਹੀਂ।
ਕੀ ਹੋ ਗਿਆ? ਕੀ ਹੋ ਗਿਆ? ਕਾਹਤੋਂ ਲੜ ਰਹੇ ਹੋ ਤੁਸੀਂ?
ਕੀ ਕਹਾ ਦੇ, ਮੈਂ ਤਾਂ ਆਪਣੇ ਪਾਥੀ ਨਾਲ ਲਈ ਸੀ ਚਾਰੇ ਤੋਂ, ਮੈਂ ਚਾਰ ਪਾਥੀਆਂ ਦੇ ਦੇ ਮੈਨੂੰ ਹੈ, ਮੈਂ ਤਾਂ ਦਾਰੇ ਦੇ ਦੇ ਫੇਰ ਦੇ ਦੂੰ। ਲੈ ਕਹਿੰਦੀ ਹਾਂ ਹਾਂ, ਤੀਜੇ ਦਿਨ ਕਹਿੰਦੀ ਆਏ ਨਹੀਂ, ਕਹਿੰਦੀ ਮੈਂ ਤਾਂ ਕਹਿੰਦੀ ਚੱਕ ਕੇ ਕਹਿੰਦੀ ਤੇਰਾ ਆਟਾ ਮੰਗਣਾ ਨਹੀਂ, ਕਦੇ ਕੁਛ ਮੰਗਣਾ ਨਹੀਂ ਆ।
ਰੋਜ਼ਾਨਾ ਕਦੇ ਪਾਥੀਆਂ ਦੇ ਦੇ, ਕਦੇ ਗੰਢੇ ਦੇ ਦੇ, ਕਦੇ ਆਲੂ ਦੇ ਦੇ।
ਮਾਂ, ਪਤਾ ਨਹੀਂ ਕੀ ਹੋ ਗਿਆ, ਕਾਹਤੋਂ ਲੜੀ ਜਾਂਦੀਆਂ ਤੁਸੀਂ? ਤਾਂ ਬਾਹਲੀ ਲੜ ਰਹੀਆਂ ਤੀਆਂ।
ਲੈ ਆਇਆ ਦੋ ਹਲ ਕਹਿੰਦੀ ਕਹਿੰਦੀ ਇੰਨਾ ਕੁਛ ਬੋਲੀ ਜੀ ਨਹੀਂ ਦੇਣੀ ਇਹਨੇ, ਤੂੰ ਜਵਾਬ ਦੇ ਦੇ ਵੀ ਮੈਂ ਨੀ ਦਿੰਦੀ ਹੈਗੀ। ਲੈ ਇੰਨਾ ਕੁਛ ਬੋਲੀ ਮੈਨੂੰ, ਜਿੰਨਾ ਕੁਛ ਨਾ ਬੋਲਣਾ ਹੋਵੇ।
ਜੋ ਨਹੀਂ ਸੌਦਾ ਪੱਤਾ ਦਾ ਬਾਪ ਦੇਖ ਕੇ ਸੱਜ ਜਾਂਦਾ ਹੈਗਾ।
ਦੇ ਲੈ ਲੈ।
ਤੂੰ ਚੱਲ ਕਿਸੇ ਹੋਰ ਤੋਂ ਪੁੱਛ ਲੈਂਦੀ ਤੂੰ।
ਹੋਰ ਤੈਨੂੰ ਗਵਾਂਢੀਆਂ ਦੇ ਕਰਨੀ ਦਿੰਦਾ ਹੈਗਾ, ਕੰਮ ਕਰ ਜਾ ਆਪਣਾ ਕਰ ਭੱਜ।
ਚੱਕ ਤੇ ਨਹੀਂ ਆਉਂਗੀ ਤੇਰੇ।
ਨਾ ਨਾ ਸਾਡੇ ਨਾਲ ਕਰ ਭੱਜ। ਜਿੱਦੇ ਨਾ ਜਿੱਦੇ ਮੈਂ ਆਉਂਗੀ ਤੇਰੇ ਉੱਤੇ ਮੇਰੀ ਕੁਤਰੀ ਪੱਟਣੀ ਨੂੰ।
ਤੂੰ ਵੀ ਅੱਜ ਕੋਈ ਨਾ। ਅੱਜ ਕੋਈ ਨਾ।
ਚੱਲ ਕੋਈ ਨਾ, ਲੜੋ ਨਾ ਤੁਸੀਂ, ਕੋਈ ਨਾ, ਨਹੀਂ ਤੂੰ ਜਵਾਬ ਦੇ ਦੇ।
ਅੱਜ ਕੋਈ ਨਾ, ਫਿਰ ਦੇਖੀ ਤੇਰੇ ਨਾਲ ਦੀ ਤੇਰੇ ਨਾਲ ਵੀ ਕੀ ਕਰੋ- ਕਰਦੀ ਆ ਮੈਂ।
ਜਾ ਭਾਗ ਜਾ ਭੱਜ।
ਹਾਂ।
ਪਾਥੀਆਂ ਪੱਥੀਆਂ ਦੱਸ ਕੀ ਸੌਖੀਆਂ ਪਈਆਂ ਨੇ?
ਉਹਦੀ ਨਹੀਂ ਆਜੂਗੀ।
ਠੰਡ 'ਚ ਇੰਨਾ ਗੋਹਾ ਦੇਖਣੀ ਪਹਿਲਾਂ ਤਾਂ ਮੈਂ ਕੱਲੀ ਜਾਣੀ, ਫਿਰ ਚੱਕ ਕੇ ਪਾਥੀਆਂ ਉੱਥੇ ਕੰਧਾਂ ਤੇ ਧਰ ਦਿਆਂਗੀ ਵੀ ਦੱਸ ਮੈਨੂੰ ਪਾਥੀਆਂ ਪੱਥੀਆਂ ਸੌਖੀਆਂ ਪਈਆਂ ਨੇ? ਦੇ ਦੇ ਇਹਨੂੰ ਪਾਥੀਆਂ।
ਇਹ ਤੁਹਾਡੇ ਘਰੇ ਨੀ, ਇਹ ਤਾਂ ਸਾਰਿਆਂ ਦੇ ਵਗ ਜਾਂਦੀ, ਕਦੇ ਕਿਸੇ ਦੇ ਲੈਣ ਵਗ ਜਾਂਦੀ, ਕਦੇ ਕਿਸੇ ਦੇ ਲੈਣ ਵਗ ਜਾਂਦੀ।
ਮੰਗਤੀ ਤਾਂ ਹੈ ਹੀ ਹੈਗੀ।
ਸਾਡੇ ਘਰੇ ਵੀ ਆ ਜਾਂਦੀ ਆ, ਮੈਂ ਤਾਂ ਹੁਣ ਜਵਾਬ ਦੇ ਦਿੰਦੀ ਸੀ, ਹੁਣ ਆਪੇ ਹਟ ਗਈ।
ਸਾਰਾ ਦਿਨ ਤਾਂ ਮੰਗਦੀ ਫਿਰਦੀ ਰਹਿੰਦੀ ਹੈਗੀ।
ਤੂੰ ਤੇਰਾ ਨਹੀਂ ਚੀਜ਼ਾਂ ਇਹਨੂੰ ਤਾਂ ਕਰਕੇ ਹੁਣ ਤੁਹਾਡੇ ਘਰੇ।
ਮੈਂ ਤਾਂ ਕੋਈ ਨੀ ਦਿੰਦੀ ਹੁਣ ਅੱਗੇ ਤਾਂ ਮੈਂ ਉਹਨੂੰ ਇਹਨੂੰ ਕੁਛ ਵੀ ਦਿੰਦੀ ਹੈਗੀ।
ਪਹਿਲਾਂ ਸਾਡੇ ਆਉਂਦੀ ਸੀ, ਮੈਂ ਤਾਂ ਜਵਾਬ ਦੇ ਦਿੰਦੀ ਸੀ, ਹੁਣ ਆਉਣੋਂ ਹਟ ਗਈ ਸਾਡੇ ਤਾਂ ਇਹ।
ਹਾਂ। ਗਿੱਜਰ ਹੀ ਆਈ ਮੰਗਣਾ, ਐਂ ਸਰ ਜਾਂਦਾ ਗਾ, ਨ- ਬਦਨਾਮ ਉਹਨੂੰ ਕਰੀ ਰੱਖਦੀ ਹੈਗੀ ਸਰ ਨੇ। ਮੈਂ ਕਿਹਾ ਮੈਨੂੰ ਸੌਦਾ ਪੱਤਾ ਨਹੀਂ ਨਾ ਕਹਿੰਦਾ, ਸੌਦਾ ਪੱਤਾ ਨਹੀਂ ਉਹਨੂੰ ਕਹੂਗੀ ਵੀ ਸੌਦਾ ਪੱਤਾ ਲੈ ਕੇ ਦੇ, ਫੇਰ ਇਹ ਲੈ ਕੇ ਦਊ ਉਹ ਕੁਛ।
ਪੈਸੇ ਪੈਸੇ ਲਈ ਜਾਂਦੀ ਆ, ਪੈਸੇ ਜਮ੍ਹਾਂ ਕਰ ਲੈਂਦੀ ਆ, ਸੌਦਾ ਪੱਤਾ ਲੈਂਦੀ ਨਹੀਂ ਹੈਗੀ।
ਲੋਕਾਂ ਤੋਂ ਮੰਗੀ ਜਾਊਗੀ ਸਾਰਾ ਦਿਨ।
ਹੋਰ ਚਲੋ ਜਵਾਬ ਦੇ ਦਿਆ ਕਰੀ ਹੁਣ ਤੂੰ ਦੇ ਆਈ ਨਾ।
ਲੈ, ਮੈਂ ਤਾਂ ਹੁਣ ਕਿਉਂ ਦਿੰਦੀ ਰਹੂੰਗੀ ਅੱਗੇ ਤੋਂ।